ਅੱਗੇ ਪੁੱਛੋ ਕੋਈ ਸਵਾਲ।
ਮਾਨ ਸਾਹਿਬ, ਹੋਰ ਵੀ ਕੈਂਡੀਡੇਟ ਜਿਹੜੇ ਆ ਉਹ ਅੱਜ ਜਿਹੜੇ ਆ ਅਨਾਉਂਸ ਕੀਤੇ ਗਏ ਨੇ, ਮਾਨ ਸਾਹਿਬ ਕਿਵੇਂ ਆਪਦੇ ਲੋਕ ਸਭਾ ਹਲਕੇ ਨੂੰ ਦੇਖਦੇ ਨੇ?
ਹਾਂ, ਮੈਂ ਤਾਂ ਕੰਮ ਕੀਤਾ ਹੋਇਆ ਜੀ, ਮਿਹਨਤ ਕੀਤੀ ਹੋਈ ਹੈ, ਮੈਨੂੰ ਤਾਂ ਕਿਸੇ ਤੋਂ ਘਬਰਾਹਟ ਨਹੀਂ, ਡਰ ਨਹੀਂ ਹੈ।
ਲੋਕਾਂ ਦੇ ਕਿਹੜੇ ਮੁੱਦੇ ਆ ਮਾਨ ਸਾਹਿਬ ਜਿਹੜੇ ਤੁਹਾਡੇ ਧਿਆਨ ਚ ਆ ਰਹੇ ਨੇ?
ਸਾਡੇ ਗਰੀਬਾਂ ਦੇ ਹੈ, ਕਿਸਾਨਾਂ ਦੇ ਹੈ, ਮਜ਼ਦੂਰਾਂ ਦੇ ਹੈ।
ਮਾਨ ਸਾਹਿਬ, ਪੰਜਾਬ ਸਰਕਾਰ ਨੂੰ 2 ਸਾਲ ਪੂਰੇ ਹੋ ਚੁੱਕੇ ਆ, ਤੁਹਾਡੇ ਵੀ ਪੀਰੀਅਡ ਨੂੰ 2 ਸਾਲ ਪੂਰੇ ਹੋ ਚੁੱਕੇ ਆ। ਤੁਸੀਂ ਆਪਣੀ ਕਾਰਗੁਜ਼ਾਰੀ ਤੇ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਜਿੰਨਾ ਹੋ ਸਕਦਾ ਸੀ ਜੀ ਮੈਂ ਕਰਤਾ। ਮੇਰੇ ਜਿੰਨੇ ਵੀ ਪਿੰਡ ਹੈ ਉੱਥੇ ਗ੍ਰਾਂਟਾਂ ਭੇਜਤੀਆਂ, ਮੁਸਲਮਾਨਾਂ ਦੀਆਂ ਚਾਰ ਦੀਵਾਰਾਂ ਬਣਵਾਤੀਆਂ, ਉਹਨਾਂ ਦੇ ਕਬਰਸਤਾਨਾਂ ਦੀ, ਹਿੰਦੂਆਂ ਨੂੰ ਗਊਸ਼ਾਲਾ ਦੇ ਪੈਸੇ ਦਿੱਤੇ ਹੈ, ਗਰੀਬਾਂ ਦੇ ਧਰਮਸ਼ਾਲਾ 'ਚ ਪੈਸੇ ਦਿੱਤੇ ਹੈ ਤੇ 56 ਕਰੋੜ ਰੁਪਏ ਦਾ ਇੱਕ ਵੱਡਾ ਹਸਪੀਟਲ ਇੱਥੇ ਬਰਨਾਲੇ ਦੇ ਵਿੱਚ ਬਣ ਰਿਹਾ ਹੈ। ਜਿਹੜੀ ਬਿਮਾਰੀ ਕਿਤੇ ਉਹਦਾ ਇਲਾਜ ਨਹੀਂ ਹੋਊਗਾ, ਉਹ ਬਰਨਾਲੇ ਦੇ ਹਸਪੀਟਲ ਦੇ ਵਿੱਚ ਹੋਊਗਾ ਤੇ ਲੋਕੀ ਦੂਰੋਂ ਦੂਰੋਂ ਇੱਥੇ ਆਉਣਗੇ। ਇੱਥੇ ਦੁਕਾਨਾਂ ਦੇ ਵਿੱਚ ਵੀ ਰੌਣਕ ਲੱਗੂਗੀ, ਲਾਲੇ ਬਾਣੀਆਂ ਦੇ ਘਰਾਂ ਦੇ ਵਿੱਚ ਵੀ ਦਾਣੇ ਆਉਣਗੇ, ਹੋਟਲ ਵੀ ਬਣਨਗੇ। ਤੇ ਮੇਰਾ ਮਤਲਬ ਹੈ ਜਿਹੜਾ ਬਰਨਾਲਾ ਸ਼ਹਿਰ ਹੈ ਇਹਦੇ ਵਿੱਚ ਬਹੁਤ ਜ਼ਿਆਦਾ ਇਸ ਦੇ ਨਾਲ ਪ੍ਰੋਗਰੈਸ ਹੋਊਗਾ। 350 ਕਰੋੜ ਰੁਪਈਆ ਸਾਲ ਡੇਢ ਸਾਲ ਦੇ ਅੰਦਰ ਸਾਡੇ ਬਰਨਾਲੇ, ਸੰਗਰੂਰ ਤੇ ਮਲੇਰਕੋਟਲੇ ਦੇ ਵਿੱਚ ਜਿਹੜੀਆਂ ਤੁਹਾਡੇ ਬਿਜਲੀ ਦੀਆਂ ਤਾਰਾਂ ਘਰਾਂ ਦੇ ਉੱਤੋਂ ਜਾਂਦੀਆਂ, ਇਹ ਥੱਲੇ ਲਾਹੀਆਂ ਜਾਣਗੀਆਂ, ਨਵੀਆਂ ਲੱਗਣਗੀਆਂ, ਕਿਸੇ ਦੀ ਮੋਟਰ ਨਹੀਂ ਸੜੂਗੀ, ਕੋਈ ਫਲਕਚੁਏਸ਼ਨ ਕਰੰਟ ਦੇ ਵਿੱਚ ਨਹੀਂ ਹੋਊਗਾ, ਕਿਸੇ ਦੇ ਘਰ ਦੀ ਮਸ਼ੀਨ ਨਹੀਂ ਜਲੂਗੀ। ਤੇ ਇਹ ਸਾਰੀਆਂ ਚੀਜ਼ਾਂ ਮੈਂ ਕੋਸ਼ਿਸ਼ ਕੀਤੀ ਹੈ। ਇਕੱਲੇ ਐਮਪੀ ਨੇ ਇਹ ਸਾਰਾ ਕੁਛ ਕੀਤਾ, ਬਾਕੀ ਜੇ ਹੋਰਾਂ ਨੇ ਜ਼ਿਆਦਾ ਕੀਤਾ ਹੋਵੇ ਤਾਂ ਮੈਨੂੰ ਦੱਸੋ। ਜਿੰਨੇ ਵੀ ਮੇਰੇ ਇਲਾਕੇ ਦੇ ਵਿੱਚ, ਬਾਹਰ ਦੇ ਮੁਲਕਾਂ ਦੇ ਵਿੱਚ ਸਾਡੇ ਲੋਕ ਆਪਣੀ ਦੇਹ ਛੱਡ ਗਏ ਹੈ, ਉਹਨਾਂ ਨੂੰ ਸਰਕਾਰੀ ਖਰਚ ਦੇ ਉੱਤੇ ਉਹਨਾਂ ਦੀਆਂ ਦੇਹਾਂ ਨੂੰ ਵਾਪਸ ਮੰਗਾਇਆ ਹੈ। ਔਰ ਜਿਹੜੀ ਵੀ ਮੁਸ਼ਕਲਾਤ ਸਾਡੇ ਸਿੱਖਾਂ ਨੂੰ ਬਾਹਰ ਹੁੰਦੀ ਹੈ ਉਹ ਅਸੀਂ ਠੀਕ ਕਰਦੇ ਹੈ। ਤਾਂ ਸਾਰਾ ਕੁਛ ਚੰਗਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਮਾੜਾ ਨਹੀਂ ਅਜੇ ਕੀਤਾ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਹੁਣ ਤੱਕ ਕਿੰਨੇ ਆਪਣੇ ਕੈਂਡੀਡੇਟ ਜਿਹੜੇ ਆ ਉਹ ਪੰਜਾਬ ਦੇ ਵਿੱਚ ਖੜੇ ਕਰ ਦਿੱਤੇ ਆ?
ਮਾਨ ਸਾਹਿਬ,
9 9 ਤੇ 2 ਹਰਿਆਣੇ ਦੇ ਵਿੱਚ ਕਰਤੇ ਹੈ।
ਜਿਹੜੇ ਹਲਕਿਆਂ 'ਚ ਨਹੀਂ ਕੀਤੇ, ਉੱਥੇ ਕਿਹੜੀ ਪਾਰਟੀ ਨੂੰ ਸਮਰਥਨ ਕੀਤਾ ਜਾ ਸਕਦਾ?
ਨਹੀਂ,
ਜਿਹੜੇ ਚਾਰ ਹਲਕੇ ਰਹਿ ਚੁੱਕੇ ਨੇ,
ਉੱਥੇ ਆਪਣੇ ਕੈਂਡੀਡੇਟ ਖੜੇ ਹੋ ਰਹੇ ਆ, 2-3 ਦਿਨਾਂ ਦੇ ਵਿੱਚ ਅਨਾਉਂਸਮੈਂਟ ਹੋ ਜੂਗੀ।
13 ਦੀਆਂ 13 ਸੀਟਾਂ ਤੇ ਲੜਿਆ ਜਾਊ।
14 ਦੀ 14 ਸੀਟਾਂ ਤੇ ਚੰਡੀਗੜ੍ਹ ਦੇ ਸਣੇ।
ਵਿਦ ਚੰਡੀਗੜ੍ਹ। ਮਾਨ ਸਾਹਿਬ, ਹੋਰ ਵੀ ਕੈਂਡੀਡੇਟ ਜਿਹੜੇ ਆ ਉਹ ਅੱਜ ਜਿਹੜੇ ਆ ਅਨਾਉਂਸ ਕੀਤੇ ਗਏ ਨੇ, ਮਾਨ ਸਾਹਿਬ ਕਿਵੇਂ ਆਪਦੇ ਲੋਕ ਸਭਾ ਹਲਕੇ ਨੂੰ ਦੇਖਦੇ ਨੇ?
ਅੱਗੇ ਪੁੱਛੋ ਕੋਈ ਸਵਾਲ। ਹਾਂ, ਮੈਂ ਤਾਂ ਕੰਮ ਕੀਤਾ ਹੋਇਆ ਜੀ, ਮਿਹਨਤ ਕੀਤੀ ਹੋਈ ਹੈ, ਮੈਨੂੰ ਤਾਂ ਕਿਸੇ ਤੋਂ ਘਬਰਾਹਟ ਨਹੀਂ, ਡਰ ਨਹੀਂ ਹੈ।
ਲੋਕਾਂ ਦੇ ਕਿਹੜੇ ਮੁੱਦੇ ਆ ਮਾਨ ਸਾਹਿਬ ਜਿਹੜੇ ਤੁਹਾਡੇ ਧਿਆਨ ਚ ਆ ਰਹੇ ਨੇ?
ਸਾਡੇ ਗਰੀਬਾਂ ਦੇ ਹੈ, ਕਿਸਾਨਾਂ ਦੇ ਹੈ, ਮਜ਼ਦੂਰਾਂ ਦੇ ਹੈ।
ਮਾਨ ਸਾਹਿਬ, ਪੰਜਾਬ ਸਰਕਾਰ ਨੂੰ 2 ਸਾਲ ਪੂਰੇ ਹੋ ਚੁੱਕੇ ਆ, ਤੁਹਾਡੇ ਵੀ ਪੀਰੀਅਡ ਨੂੰ 2 ਸਾਲ ਪੂਰੇ ਹੋ ਚੁੱਕੇ ਆ, ਤੁਸੀਂ ਆਪਣੀ ਕਾਰਗੁਜ਼ਾਰੀ ਤੇ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਜਿੰਨਾ ਹੋ ਸਕਦਾ ਸੀ ਜੀ ਮੈਂ ਕਰਤਾ। ਮੇਰੇ ਜਿੰਨੇ ਵੀ ਪਿੰਡ ਹੈ ਉੱਥੇ ਗ੍ਰਾਂਟਾਂ ਭੇਜਤੀਆਂ, ਮੁਸਲਮਾਨਾਂ ਦੀਆਂ ਚਾਰ ਦੀਵਾਰਾਂ ਬਣਵਾਤੀਆਂ, ਉਹਨਾਂ ਦੇ ਕਬਰਸਤਾਨਾਂ ਦੀ, ਹਿੰਦੂਆਂ ਨੂੰ ਗਊਸ਼ਾਲਾ ਦੇ ਪੈਸੇ ਦਿੱਤੇ ਹੈ, ਗਰੀਬਾਂ ਦੇ ਧਰਮਸ਼ਾਲਾ 'ਚ ਪੈਸੇ ਦਿੱਤੇ ਹੈ ਤੇ 56 ਕਰੋੜ ਰੁਪਏ ਦਾ ਇੱਕ ਵੱਡਾ ਹਸਪੀਟਲ ਇੱਥੇ ਬਰਨਾਲੇ ਦੇ ਵਿੱਚ ਬਣ ਰਿਹਾ ਹੈ। ਜਿਹੜੀ ਬਿਮਾਰੀ ਕਿਤੇ ਉਹਦਾ ਇਲਾਜ ਨਹੀਂ ਹੋਊਗਾ, ਉਹ ਬਰਨਾਲੇ ਦੇ ਹਸਪੀਟਲ ਦੇ ਵਿੱਚ ਹੋਊਗਾ ਤੇ ਲੋਕੀ ਦੂਰੋਂ ਦੂਰੋਂ ਇੱਥੇ ਆਉਣਗੇ। ਇੱਥੇ ਦੁਕਾਨਾਂ ਦੇ ਵਿੱਚ ਵੀ ਰੌਣਕ ਲੱਗੂਗੀ, ਲਾਲੇ ਬਾਣੀਆਂ ਦੇ ਘਰਾਂ ਦੇ ਵਿੱਚ ਵੀ ਦਾਣੇ ਆਉਣਗੇ, ਹੋਟਲ ਵੀ ਬਣਨਗੇ। ਤੇ ਮੇਰਾ ਮਤਲਬ ਹੈ ਜਿਹੜਾ ਬਰਨਾਲਾ ਸ਼ਹਿਰ ਹੈ ਇਹਦੇ ਵਿੱਚ ਬਹੁਤ ਜ਼ਿਆਦਾ ਇਸ ਦੇ ਨਾਲ ਪ੍ਰੋਗਰੈਸ ਹੋਊਗਾ। 350 ਕਰੋੜ ਰੁਪਈਆ ਸਾਲ ਡੇਢ ਸਾਲ ਦੇ ਅੰਦਰ ਸਾਡੇ ਬਰਨਾਲੇ, ਸੰਗਰੂਰ ਤੇ ਮਲੇਰਕੋਟਲੇ ਦੇ ਵਿੱਚ ਜਿਹੜੀਆਂ ਤੁਹਾਡੇ ਬਿਜਲੀ ਦੀਆਂ ਤਾਰਾਂ ਘਰਾਂ ਦੇ ਉੱਤੋਂ ਜਾਂਦੀਆਂ, ਇਹ ਥੱਲੇ ਲਾਹੀਆਂ ਜਾਣਗੀਆਂ, ਨਵੀਆਂ ਲੱਗਣਗੀਆਂ, ਕਿਸੇ ਦੀ ਮੋਟਰ ਨਹੀਂ ਸੜੂਗੀ, ਕੋਈ ਫਲਕਚੁਏਸ਼ਨ ਕਰੰਟ ਦੇ ਵਿੱਚ ਨਹੀਂ ਹੋਊਗਾ, ਕਿਸੇ ਦੇ ਘਰ ਦੀ ਮਸ਼ੀਨ ਨਹੀਂ ਜਲੂਗੀ। ਤੇ ਇਹ ਸਾਰੀਆਂ ਚੀਜ਼ਾਂ ਮੈਂ ਕੋਸ਼ਿਸ਼ ਕੀਤੀ ਹੈ। ਇਕੱਲੇ ਐਮਪੀ ਨੇ ਇਹ ਸਾਰਾ ਕੁਛ ਕੀਤਾ। ਬਾਕੀ ਜੇ ਹੋਰਾਂ ਨੇ ਜ਼ਿਆਦਾ ਕੀਤਾ ਹੋਵੇ ਤਾਂ ਮੈਨੂੰ ਦੱਸੋ। ਜਿੰਨੇ ਵੀ ਮੇਰੇ ਇਲਾਕੇ ਦੇ ਵਿੱਚ, ਬਾਹਰ ਦੇ ਮੁਲਕਾਂ ਦੇ ਵਿੱਚ ਸਾਡੇ ਲੋਕ ਆਪਣੀ ਦੇਹ ਛੱਡ ਗਏ ਹੈ, ਉਹਨਾਂ ਨੂੰ ਸਰਕਾਰੀ ਖਰਚ ਦੇ ਉੱਤੇ ਉਹਨਾਂ ਦੀਆਂ ਦੇਹਾਂ ਨੂੰ ਵਾਪਸ ਮੰਗਾਇਆ ਹੈ। ਔਰ ਜਿਹੜੀ ਵੀ ਮੁਸ਼ਕਲਾਤ ਸਾਡੇ ਸਿੱਖਾਂ ਨੂੰ ਬਾਹਰ ਹੁੰਦੀ ਹੈ ਉਹ ਅਸੀਂ ਠੀਕ ਕਰਦੇ ਹੈ। ਤਾਂ ਸਾਰਾ ਕੁਛ ਚੰਗਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਮਾੜਾ ਨਹੀਂ ਅਜੇ ਕੀਤਾ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਹੁਣ ਤੱਕ ਕਿੰਨੇ ਆਪਣੇ ਕੈਂਡੀਡੇਟ ਜਿਹੜੇ ਆ ਉਹ ਪੰਜਾਬ ਦੇ ਵਿੱਚ ਖੜੇ ਕਰ ਦਿੱਤੇ ਆ?
ਮਾਨ ਸਾਹਿਬ,
9 9 ਤੇ 2 ਹਰਿਆਣੇ ਦੇ ਵਿੱਚ ਕਰਤੇ ਹੈ।
ਜਿਹੜੇ ਹਲਕਿਆਂ 'ਚ ਨਹੀਂ ਕੀਤੇ, ਉੱਥੇ ਕਿਹੜੀ ਪਾਰਟੀ ਨੂੰ ਸਮਰਥਨ ਕੀਤਾ ਜਾ ਸਕਦਾ?
ਨਹੀਂ,
ਜਿਹੜੇ ਚਾਰ ਹਲਕੇ ਰਹਿ ਚੁੱਕੇ ਨੇ,
ਉੱਥੇ ਆਪਣੇ ਕੈਂਡੀਡੇਟ ਖੜੇ ਹੋ ਰਹੇ ਆ, 2-3 ਦਿਨਾਂ ਦੇ ਵਿੱਚ ਅਨਾਉਂਸਮੈਂਟ ਹੋ ਜੂਗੀ।
13 ਦੀਆਂ 13 ਸੀਟਾਂ ਤੇ ਲੜਿਆ ਜਾਊ।
14 ਦੀ 14 ਸੀਟਾਂ ਤੇ ਚੰਡੀਗੜ੍ਹ ਦੇ ਸਣੇ।
ਵਿਦ ਚੰਡੀਗੜ੍ਹ।